ਹੁਣ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਵਾਗਡੋਰ ਦੇਣੀ ਚਾਹੁੰਦੇ ਹਾਂ, ਸੁਣ ਲਓ ਕੰਨ ਖੋਲ੍ਹ ਕੇ। ਦੋ ਨੌਜਵਾਨ, ਇੱਕ ਨੂੰ ਧਾਰਮਿਕ ਤੌਰ ਤੇ ਤੇ ਦੂਸਰੇ ਨੂੰ ਰਾਜਨੀਤਿਕ ਤੌਰ ਦੇ ਉੱਤੇ, ਦੋਵਾਂ ਨੂੰ ਅਸੀਂ ਪੰਜਾਬ ਤੇ ਪੰਥ ਦੀ ਵਾਗਡੋਰ ਸੰਭਾਲਣੀ ਚਾਹੁੰਦੇ ਹਾਂ। ਇਹ ਸਾਡਾ ਫੈਸਲਾ ਹੈ ਔਰ ਅਟਲ ਹੈ। ਪਰ ਇਹ ਦੋਵੇਂ ਦੇ ਦੋਵੇਂ ਇਹ ਇੱਥੋਂ ਦੀਆਂ ਖੁਦਗਰਜ਼ ਪਾਰਟੀਆਂ ਦੇ ਨੂੰ ਵੀ ਰੜਕਦੇ ਨੇ ਤੇ ਕੇਂਦਰ ਨੇ ਵੀ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖੇ ਹੋਏ, ਤੁਹਾਨੂੰ ਪਤਾ ਹੈ ਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਜਾਊਗੀ, ਸਾਰਿਆਂ ਦੀ ਸਲਾਹ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ, ਭਾਈ ਅਮ੍ਰਿਤਪਾਲ ਖਾਲਸੇ ਨੂੰ, ਜਿਹੜੀ ਸਾਡੀ ਕੌਮ ਦੇ ਮਾਰਗਦਰਸ਼ਨ ਨੇ, ਅਸੀਂ ਉਹਨਾਂ ਨੂੰ ਬਾਹਰ ਲਿਆਵਾਂਗੇ।